ਸਾਧ ਸੰਗਤ ਜੀ, ਆਪਾਂ sahaskriti ਦੀ santhiya ਅੱਜ ਲੜੀਵਾਰ ਕਰ ਰਹੇ ਹਾਂ। ਮਹਿੰਗੇ ਸ਼ਬਦ, ਕਠਿਨ ਸ਼ਬਦ, ਉਹਨਾਂ ਦੇ ਵਿਸਰਾਮ। ਤੇ ਜਿੰਨੇ ਵੀ ਆਪਾਂ ਇਹ ਸਕਰੀਨ ਤੇ ਵੇਖ ਰਹੇ ਹਾਂ ਲਿਖੇ, ਇਹਨਾਂ ਦੇ ਵਿਸਰਾਮ ਤੇ ਜਿੱਥੇ ਜਿੱਥੇ ਜਮਕੀ ਵੀ ਲੱਗੇਗੀ ਉਹ ਵੀ ਦੱਸਾਂਗੇ ਤੇ ਉਚਾਰਨ ਦੱਸਾਂਗੇ। ਜਨਮੰ ਤਾਂ ਮਰਣੰ। ਹੁਣ ਤੁਸੀਂ ਇਹ ਖਿਆਲ ਰੱਖਣਾ ਹੈ ਕਿ ਇਹਨਾਂ ਦੇ ਵਿੱਚ ਜੇ ਤੱਤਾ ਆਉਂਦਾ ਹੈ, ਇਹ ਮੁਕਤਾ ਹੈ, ਤੱਤੇ ਨੂੰ ਕੋਈ ਵੀ ਲਗਾ ਮਾਤਰਾ ਨਹੀਂ ਲੱਗੀ।
ਹਾਂਜੀ।
ਇੱਕ ਇਹ ਤੁਸੀਂ ਰੱਖਣਾ ਕਿ ਇਹ ਨੰਨਾ ਹੈ, ਨੰਨੇ ਦੀ ਆਵਾਜ਼ ਉਚਾਰਨ ਕਰਨੀ ਜਨਮੰ।
ਜਨਮੰ।
ਹਾਂ, ਜਨਮੰ ਤਾਂ ਮਰਣੰ, ਇੱਥੇ ਜਮਕੀ ਲਾਉਣੀ ਹੈ। ਜਮਕੀ ਦਾ ਮਤਲਬ ਹੁੰਦਾ ਹੈ ਅੱਧਾ ਵਿਸਰਾਮ। ਇੱਕ ਪੂਰਾ ਵਿਸਰਾਮ ਹੁੰਦਾ ਜਿੱਥੇ ਰੁਕਣਾ ਹੈ, ਸਾਹ ਲੈਣਾ ਹੈ। ਅੱਧਾ ਵਿਸਰਾਮ ਹੁੰਦਾ ਕਿ ਥੋੜਾ ਰੁਕਣਾ। ਜਨਮੰ ਤਾਂ ਮਰਣੰ ਹਰਖੰ ਤਾਂ ਸੋਗੰ, ਇੱਥੇ ਵਿਸਰਾਮ ਲਾਉਣਾ ਸੋਗੰ ਤੇ ਆਣ ਕੇ। ਤੁਸੀਂ ਫਿਰ ਧਿਆਨ ਰੱਖਣਾ ਜਿਹੜੇ ਤੱਤੇ ਆ ਇਹ ਮੁਕਤੇ ਆ, ਇਹਨਾਂ ਨੂੰ ਕੋਈ ਲਗਾ ਮਾਤਰਾ ਨਹੀਂ ਲੱਗੀ। ਜਨਮੰ ਤਾ ਮਰਣੰ ਤਾ, ਇਸ ਤਰ੍ਹਾਂ ਨਹੀਂ ਉਚਾਰਨ ਕਰਨਾ, ਤੱਤਾ ਮੁਕਤਾ ਹੀ ਉਚਾਰਨ ਕਰਨਾ ਹੈ। ਜਨਮੰ ਤਾ ਮਰਣੰ ਹਰਖੰ ਸਾ ਤਾ ਸੋਗੰ, ਠੀਕ ਆ, ਸੋਗੰ ਤੇ ਆਣ ਕੇ ਵਿਸਰਾਮ ਲਾ ਦੇਣਾ।
ਠੀਕ ਹੈ।
ਭੋਗੰ ਤਾ ਰੋਗੰ, ਭੋਗੰ ਤਾ ਰੋਗੰ, ਟਿੱਪੀਆਂ ਉਚਾਰਨ ਕਰਨੀ ਹੈ। ਊਚੰ ਤਾਂ ਨੀਚੰ, ਨੀਚੰ ਤੇ ਵਿਸਰਾਮ ਹੈ। ਊਚੰ ਤਾਂ ਨੀਚੰ ਨਾਨਾ ਸੋ ਮੂਚੰ, ਇਸ ਨੂੰ ਨਾਨਾ ਉਚਾਰਨ ਕਰਨਾ ਹੈ। ਠੀਕ ਹੈ, ਇਸ ਨੂੰ ਭਾਰਾ ਉਚਾਰਨ ਕਰਨਾ ਕਿਉਂਕਿ ਥੱਲੇ ਅਲਹੰਤ ਲੱਗੀ ਹੋਈ ਹੈ, ਇਸ ਨੂੰ ਭਾਰਾ ਉਚਾਰਨ ਕਰਨਾ। ਨਾਨਾ, ਹਾਂ ਨਾਨਾ, ਨਾਨਾ ਸੋ ਮੂਚੰ, ਔਂਕੜ ਦਾ ਧਿਆਨ ਦੇਣਾ, ਸੋ ਮੂਚੰ। ਸਮਝ ਲੱਗੀ ਸਾਰੀ?
ਹਾਂਜੀ।
ਪੰਕਤੀ ਆਉਂਦੀ ਏ ਰਾਜੰ ਤਾਂ ਮਾਨੰ, ਇੱਥੇ ਵਿਸਰਾਮ ਹੈ। ਬਮਾਨੰ ਤਾਂ ਹੀਨੰ, ਬਮਾਨੰ ਤਾਂ ਹੀਨੰ, ਤੱਤੇ ਮੁਕਤੇ ਧਿਆਨ ਦੇਣਾ। ਪਰਵਿਰਤ ਮਾਰਗੰ, ਇੱਥੇ ਵਿਸਰਾਮ ਹੈ। ਪਰਵਿਰਤ ਬੋਲਣਾ ਹੈ, ਪੱਪੇ ਦੇ ਪੈਰ ਵਿੱਚ ਰਾਰਾ ਲੱਗਾ ਹੈ, ਜਲਦੀ ਦੇ ਨਾਲ ਉਚਾਰਨ ਕਰਨਾ ਹੈ ਪਰਵਿਰਤ। ਹਾਂ, ਅੱਗੇ ਜਿਹੜਾ ਰਾਰਾ ਹੈ ਪੂਰਾ ਲੱਗਾ ਹੈ। ਪਰਵਿਰਤ ਮਾਰਗੰ ਵਰਤੰਤ ਬਿਨਾਸਨੰ, ਠੀਕ ਆ, ਵਰਤੰਤ ਬਿਨਾਸਨੰ, ਨੰਨੇ ਉੱਤੇ ਟਿੱਪੀ ਹੈ।
ਠੀਕ ਹੈ।
ਸਮਝ ਲੱਗਦੀ ਪਈ ਨਾ?
ਹਾਂਜੀ।
ਹਾਂ, ਬਿਨਾਸਨੰ। ਗੋਬਿੰਦ ਭਜਨ ਸਾਧ ਸੰਗੇਣ ਅਸਥਿਰੰ, ਅਸਥਿਰੰ ਤੇ ਵਿਸਰਾਮ ਲਾਉਣਾ।
ਠੀਕ ਹੈ।
ਗੋਬਿੰਦ, ਗੋਬਿੰਦ ਨਹੀਂ ਪੜਨਾ, ਗੱਗੇ ਹੋੜਾ ਗੋਬਿੰਦ।
ਗੋਬਿੰਦ ਭਜਨ, ਨੰਨੇ ਦੀ ਆਵਾਜ਼ ਉਚਾਰਨ ਕਰਨੀ, ਭਜਨ। ਗੋਬਿੰਦ ਭਜਨ ਸਾਧ ਸੰਗੇਣ ਅਸਥਿਰੰ, ਸੰਗੇਣ ਨਾਣਾ, ਨੰਨਾ ਤੇ ਨਾਣੇ ਦੀ ਇਹ ਤੁਸੀਂ ਧਿਆਨ ਦੇਣਾ, ਜਿੱਥੇ ਨੰਨਾ ਲੱਗਾ ਉੱਥੇ ਨੰਨੇ ਦੀ ਆਵਾਜ਼ ਕੱਢੋ, ਜਿੱਥੇ ਨਾਣਾ ਉੱਥੇ ਨਾਣੇ ਦੀ ਆਵਾਜ਼ ਕੱਢੋ। ਸੰਗੇਣ,
ਸੰਗੇਣ।
ਹਾਂ, ਅਸਥਿਰੰ, ਅਸ ਥਿਰੰ, ਇਕੱਠਾ ਉਚਾਰਨ ਕਰਨਾ, ਸਥਿਰੰ, ਇੱਥੇ ਵਿਸਰਾਮ ਲਾਉਣਾ।
ਠੀਕ ਹੈ।
ਨਾਨਕ ਭਗਵੰਤ ਭਜਨਾਸਨੰ, ਇਕੱਠੇ ਉਚਾਰਨ ਕਰਨਾ, ਭਜਨਾਸਨੰ।
ਭਜਨਾਸਨੰ।
ਹਾਂ, ਭਜਨਾਸਨੰ, ਭੱਬੇ ਦੀ ਆਵਾਜ਼ ਉਚਾਰਨ ਕਰਨੀ, ਭਜਨਾਸਨੰ। ਨਾਨਕ ਭਗਵੰਤ ਭਜਨਾਸਨੰ। ਤੁਹਾਨੂੰ ਸਾਰੀ ਸਮਝ ਲੱਗੀ ਨਾ?
ਹਾਂਜੀ।
ਕਿੱਥੇ ਵਿਸਰਾਮ ਲਾਉਣਾ ਹੈ, ਕਿਵੇਂ ਉਚਾਰਨ ਕਰਨਾ ਹੈ? ਰਾਜੰ ਤਾ ਮਾਨੰ ਅਭਿਮਾਨੰ ਤਾ ਹੀਨੰ ਪਰਵਿਰਤ ਮਾਰਗੰ ਵਰਤੰਤ ਬਿਨਾਸਨੰ ਗੋਬਿੰਦ ਭਜਨ ਸਾਧ ਸੰਗੇਣ ਅਸਥਿਰੰ ਨਾਨਕ ਭਗਵੰਤ ਭਜਨਾਸਨੰ। ਲੱਗੀ ਸਮਝ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।